ਜਿਹੜੀ ਹੜਤਾਲ ਕਰਨੀ ਆ, ਉਹ ਤੇ ਵੈਸੇ ਹੜਤਾਲ ਨਹੀਂ ਕਰਨੀ ਚਾਹੀਦੀ। ਜੇ ਕੋਈ ਮੰਗ ਆ, ਉਹ ਟੇਬਲ ਟਾਕ ਤੇ ਬਹਿ ਕੇ ਕਰਨੀ ਚਾਹੀਦੀ ਆ। ਤੇ ਇੱਕ ਇਹ ਕਹਿ ਦੇਣਾ ਮੰਗਾਂ ਦੇ ਵਿੱਚ ਕਿ ਜੇ ਸਾਡੀ ਕੋਈ ਬੰਦਾ ਚੋਰੀ ਕਰਦਾ ਫੜਿਆ ਗਿਆ, ਉਹਨੂੰ ਜੇ ਸਸਪੈਂਡ ਕੀਤਾ ਤੇ ਅਸੀਂ ਹੜਤਾਲ ਕਰਾਂਗੇ, ਇਹ ਤੇ ਕੋਈ ਤੁਕ ਨਹੀਂ ਨਾ ਬਣਦੀ। ਤੁਸੀਂ ਪ੍ਰੈਸ ਵਾਲੇ ਵੀ ਕਵਰੇਜ ਕਰਦੇ, ਤੁਹਾਨੂੰ ਵੀ ਪਤਾ ਵੀ ਕੀ ਮੰਗਾਂ ਨੇ। ਜਿਹੜੀਆਂ ਜੈਨੂਅਨ ਮੰਗਾਂ, ਉਹ ਤੇ ਅਸੀਂ ਉਹੀ ਹੱਲ ਕਰ ਦਿੰਦੇ ਆ। ਫਿਰ ਦਿਨ ਦਿਹਾੜ ਤੇ ਜਦੋਂ ਹੜਤਾਲ ਹੁੰਦੀ ਆ, ਵੇਖੋ 15 ਅਗਸਤ ਦੀ ਗੱਲ, ਰੱਖੜੀ ਤੇ ਹੜਤਾਲ ਪਿਛਲੇ ਸਮੇਂ ਹੋਈ, ਲੋਹੜੀ ਤੇ ਹੜਤਾਲ ਕਰਦੇ ਆ। ਉਹਦੇ 'ਚ ਲੋਕਾਂ 'ਚ ਇਹ ਮੈਸੇਜ ਆਂਦਾ ਵੀ ਜਿਹੜੇ ਪ੍ਰਾਈਵੇਟ ਆਪਰੇਟਰ ਆ, ਉਹਨਾਂ ਕੋਲੋਂ ਇਹ ਬੰਦੇ ਮੋਟੀਆਂ ਅਮਾਉਂਟਾਂ ਲੈ ਕੇ ਜਾਣ ਬੁੱਝ ਕੇ ਦਿਨ ਦਿਹਾੜ ਤੇ ਹੜਤਾਲਾਂ ਕਰਦੇ ਆ, ਤਾਂ ਜੋ ਜਿਹੜੇ ਵੱਡੇ ਟਰਾਂਸਪੋਰਟਰ ਆ, ਉਹਨਾਂ ਦੀਆਂ ਬੱਸਾਂ ਤੇ ਵੱਡੀਆਂ ਗਿਣਤੀ ਦੇ ਵਿੱਚ ਸਵਾਰੀਆਂ ਚੜ੍ਹਨ ਤੇ ਉਹ ਲੋਕਾਂ ਤੋਂ ਵੱਧ ਕਿਰਾਏ ਵਸੂਲ ਕੇ ਲੋਕਾਂ ਦੀ ਲੁੱਟ ਕਰਨ। ਹੁਣ ਆਪਣੀ ਸਰਕਾਰ ਨੇ ਤੇ ਜਿਹੜੀ ਬੀਬੀਆਂ ਉਹਨਾਂ ਨੂੰ ਫ੍ਰੀ ਦੇ ਵਿੱਚ ਸਫ਼ਰ ਦਿੱਤਾ। ਜਦੋਂ ਅੱਗੋਂ ਪਿੱਛੋਂ ਬੱਸਾਂ ਆਪਣੀਆਂ ਚੱਲਦੀਆਂ, ਸਰਕਾਰੀ ਬੱਸਾਂ, ਪ੍ਰਾਈਵੇਟ ਵਾਲੇ ਇੱਕ ਬੰਦੇ ਦੇ ਨਾਲ ਇੱਕ ਲੇਡੀ ਨੂੰ ਫ੍ਰੀ ਦੇ ਵਿੱਚ ਸਫ਼ਰ ਕਰਾਉਂਦੇ ਆ। ਕਈ ਨਾ ਦੋ ਬੰਦਿਆਂ ਦੇ ਨਾਲ ਇੱਕ ਲੇਡੀ ਨੂੰ ਫ੍ਰੀ ਕਰ ਦਿੰਦੇ ਪ੍ਰਾਈਵੇਟ ਵਾਲੇ। ਉਹ ਤਾਂ ਹੀ ਕਰਦੇ ਆ ਵੀ ਸਰਕਾਰੀ ਲੇਡੀਆਂ ਨੂੰ ਬਿਲਕੁਲ ਫ੍ਰੀ ਆ, ਔਰਤਾਂ ਨੂੰ ਬਿਲਕੁਲ ਫ੍ਰੀ ਆ। ਤੇ ਜਦੋਂ ਇਸ ਤਰ੍ਹਾਂ ਹੜਤਾਲ ਹੁੰਦੀ ਆ, ਉਹ ਬੀਬੀਆਂ ਤੋਂ ਪੂਰਾ ਕਿਰਾਇਆ ਵਸੂਲਦੇ ਆ, ਬੰਦਿਆਂ ਤੋਂ ਪੂਰਾ ਕਿਰਾਇਆ ਵਸੂਲਦੇ ਆ। ਲੁੱਟ ਤੇ ਆਮ ਲੋਕਾਂ ਦੀ ਹੋ ਗਈ ਨਾ। ਜੇ ਕੋਈ ਮੰਗ ਆ, ਉਹ ਆਪਾਂ ਨੂੰ ਬਹਿ ਕੇ ਹੱਲ ਕਰਨੀ ਚਾਹੀਦੀ ਹੈ, ਹੜਤਾਲ ਨਹੀਂ ਕਰਨੀ ਚਾਹੀਦੀ।
ਸਾਲ ਉੱਪਰ ਦਾ ਸਮੇਂ ਹੋ ਗਿਆ, ਕਿਆ ਅਸੀਂ ਉਸ ਲੀਹਾਂ ਤੇ ਚੱਲ ਪਾਏ ਹਾਂ ਜੋ ਅਸੀਂ ਮੰਤਵ ਲੈ ਕੇ ਚੱਲੇ ਸੀਗੇ?
ਦੇਖੋ, ਬਿਲਕੁਲ ਜੋ ਸ਼ਹੀਦਾਂ ਦੇ ਸੁਪਨੇ ਸੀ, ਜੋ ਸ਼ਹੀਦ ਆਜ਼ਮ ਸਰਦਾਰ ਭਗਤ ਸਿੰਘ ਜੀ, ਸ਼ਹੀਦ ਮਦਨ ਲਾਲ ਢੀਂਗਰਾ ਜੀ, ਰਾਜਗੁਰੂ ਜੀ, ਸੁਖਦੇਵ ਜੀ ਚਾਹੁੰਦੇ ਸਨ, ਇਹੋ ਹੀ ਚਾਹੁੰਦੇ ਸਨ ਕਿ ਬੱਚਿਆਂ ਨੂੰ ਮੈਰਿਟ ਦੇ ਆਧਾਰ ਤੇ ਨੌਕਰੀ ਮਿਲੇ।
सुप्रभात, मेरा नाम जसकीरत कौर है।
ਜੇ ਬਾਬਾ ਸਾਹਿਬ ਬਾਬਾ ਭੀਮ ਰਾਓ ਅੰਬੇਦਕਰ ਜੀ ਨੇ ਜੋ ਸੰਵਿਧਾਨ ਬਣਾਇਆ, ਸੰਵਿਧਾਨ 'ਚ ਵੀ ਇਹੋ ਲਿਖਿਆ ਕਿ ਬੱਚਿਆਂ ਨੂੰ ਮੈਰਿਟ ਦੇ ਆਧਾਰ ਤੇ ਨੌਕਰੀ ਮਿਲਣੀ ਚਾਹੀਦੀ ਆ। ਜਿਹੜੇ ਦੱਬੇ ਕੁਚਲੇ ਗਰੀਬ ਵਰਗ ਨੇ, ਜਿਹੜੇ ਐਸਸੀ ਪਰਿਵਾਰਾਂ ਨਾਲ ਸੰਬੰਧ ਰੱਖਦੇ, ਉਹਨਾਂ ਦਾ ਰਾਖਵਾਂਕਰਨ ਹੋਵੇ। ਉਹ ਰਾਖਵਾਂਕਰਨ ਕੀਤਾ। ਪੁਰਾਣੀਆਂ ਸਰਕਾਰਾਂ 'ਚ ਇਹ ਸਾਰਾ ਕੁਝ ਛਿੱਕੇ ਤੇ ਟੰਗਿਆ ਗਿਆ, ਇਹ ਛਿੱਕੇ ਤੇ ਟੰਗ ਕੇ ਧੱਕਾ ਕੀਤਾ ਗਿਆ।
सुप्रभात, मेरा नाम जसकीरत कौर है। मैं DAV इंटरनेशनल स्कूल अमृतसर की कक्षा छठी की छात्रा आज आप सबके सामने उस अमर शहीद के जीवन पर आधारित एक कविता प्रस्तुत करने जा रही हूँ, जिसने अपनी मातृभूमि के लिए हंसते हंसते प्राण त्याग कर दिए।
ਪੁਰਾਣੀਆਂ ਸਰਕਾਰਾਂ 'ਚ ਕੋਈ ਮੈਰਿਟ ਨਹੀਂ ਬਣਾਈ ਗਈ। ਆਮ ਆਦਮੀ ਪਾਰਟੀ ਦੀ ਸਰਕਾਰ 'ਚ ਵਾਕਈ ਸ਼ਹੀਦਾਂ ਦੇ ਸੁਪਨਿਆਂ ਨੂੰ ਬੂਰ ਪਿਆ। 56-57 ਹਜ਼ਾਰ ਨੌਕਰੀਆਂ ਦਿੱਤੀਆਂ ਗਈਆਂ, ਮੈਰਿਟ ਦੇ ਆਧਾਰ ਤੇ ਭਰਤੀ ਹੋਈ। ਜਿਹੜੇ ਬੱਚੇ ਯੋਗ ਸਨ, ਜਿਹੜੇ ਬੱਚਿਆਂ ਨੇ ਪੇਪਰਾਂ 'ਚੋਂ ਵੱਧ ਨੰਬਰ ਲਏ, ਡਿਗਰੀਆਂ ਵੱਧ ਕੀਤੀਆਂ, ਜਦੋਂ ਟੈਸਟ ਹੋਇਆ ਨੰਬਰ ਵੱਧ ਆਏ, ਮੈਰਿਟ ਬਣੀ, ਉਹਨਾਂ ਬੱਚਿਆਂ ਨੂੰ ਸਿਲੈਕਟ ਕੀਤਾ ਗਿਆ।
वो है अमर शहीद मदन लाल ढींगरा, अमृतसर की शान था अमर शहीद ढींगरा मदन लाल। अमृतसर की शान था अमर शहीद ढींगरा मदन लाल।
ਤੇ ਮੈਂ ਸਰਦਾਰ ਭਗਵੰਤ ਸਿੰਘ ਮਾਨ, ਮੁੱਖ ਮੰਤਰੀ ਪੰਜਾਬ ਜੀ ਦਾ ਧੰਨਵਾਦ ਕਰਦਾ, ਜਿਨ੍ਹਾਂ ਨੇ ਹਰ ਪਿੰਡ ਦੇ ਵਿੱਚ ਗਰਾਊਂਡਾਂ ਬਣਾਉਂਦਾ, ਜਿਹੜਾ ਕਿ ਜੋ ਸ਼ਹੀਦਾਂ ਦਾ ਸੁਪਨਾ ਹੈ ਕਿ ਸਾਡੇ ਬੱਚੇ ਪਲੇਅਰ ਬਣਨ, ਸਾਡੇ ਬੱਚੇ ਖੇਡਾਂ ਖੇਡ ਕੇ ਗੋਲਡ ਮੈਡਲ ਲੈ ਕੇ ਆਉਣ।
देश की खातिर मर मिटा वो था अनोखा भारत माँ का लाल। बार बार से जीने वाले ने कैसे कुचल दिए अपने अरमान। बार बार से जीने वाले ने कैसे कुचल दिए अपने अरमान।
ਉਹਨਾਂ ਬੱਚਿਆਂ ਨੂੰ ਉਹਨਾਂ ਦੀ ਯੋਗਤਾ ਦੇ ਆਧਾਰ ਤੇ, ਉਹਨਾਂ ਦੀ ਗੇਮ ਦੇ ਆਧਾਰ ਤੇ ਵੀ ਨੌਕਰੀਆਂ ਮਿਲਣ।
वीर सावरकर की प्रेरणा पाकर दिल ने जगाया स्वाभिमान।
ਪੁਰਾਣੀਆਂ ਸਰਕਾਰਾਂ 'ਚ ਸਿਰਫ ਜਿਹੜੇ ਕੋਈ ਤਗੜੇ ਲੋਕ ਸਨ ਜਾਂ ਐਮਐਲਏ ਮੰਤਰੀਆਂ ਦੇ ਰਿਸ਼ਤੇਦਾਰ, ਉਹਨਾਂ ਬੱਚਿਆਂ ਨੂੰ ਹੀ ਪ੍ਰਮੋਟ ਕੀਤਾ ਜਾਂਦਾ ਸੀ, ਉਹਨਾਂ ਬੱਚਿਆਂ ਨੂੰ ਹੀ ਵਿਦੇਸ਼ਾਂ 'ਚ ਖੇਡਣ ਭੇਜਿਆ ਜਾਂਦਾ ਸੀ।
भारतीयों का अपमान कदापि वह सहन न कर पाया। भारतीयों का अपमान कदापि वह सहन न कर पाया। देकर अपना
ਤੇ ਉਹਨਾਂ ਬੱਚਿਆਂ ਨੂੰ ਵੀ ਨੌਕਰੀਆਂ ਦਿੱਤੀਆਂ ਜਾਂਦੀਆਂ ਸੀ। ਆਮ ਆਦਮੀ ਪਾਰਟੀ ਦੀ ਸਰਕਾਰ 'ਚ ਗਰੀਬ ਘਰਾਂ ਦੇ ਬੱਚਿਆਂ ਨੂੰ ਵੀ ਪ੍ਰੈਕਟਿਸ ਕਰਨ ਲਈ ਲੱਖਾਂ ਰੁਪਈਆ ਦਿੱਤਾ ਜਾਂਦਾ। ਹੁਣ ਆਪਣੀ ਸਰਕਾਰ ਬਣ ਕੇ ਗਰੀਬ ਘਰਾਂ ਦੇ ਮੁੰਡੇ ਜਿਹੜੇ ਬਾਹਰੋਂ ਨੈਸ਼ਨਲ ਇੰਟਰਨੈਸ਼ਨਲ ਖੇਡ ਕੇ ਆਏ, ਉਹਨਾਂ ਨੂੰ ਐਸਡੀਐਮ, ਡੀਐਸਪੀ ਦੇ ਰੈਂਕਾਂ ਤੇ ਭਰਤੀ ਕੀਤਾ। ਅੱਜ ਜੇ ਮੈਰਿਟ ਦੇ ਆਧਾਰ ਤੇ ਭਰਤੀ ਹੋ ਰਹੀ ਆ, ਉਹ ਸ਼ਹੀਦਾਂ ਦੇ ਸੁਪਨਿਆਂ ਨੂੰ ਸਾਕਾਰ ਕੀਤਾ ਸਰਦਾਰ ਭਗਵੰਤ ਸਿੰਘ ਮਾਨ ਨੇ, ਜਿਹੜਾ ਗਰੀਬਾਂ ਵਾਸਤੇ ਇਲਾਜ ਫ੍ਰੀ ਦੀ 10 ਲੱਖ ਰੁਪਏ ਵਾਲਾ ਜਿਹੜਾ ਬੀਮਾ ਯੋਜਨਾ ਸ਼ੁਰੂ ਕੀਤਾ। ਤੇ ਸ਼ਹੀਦ ਵੀ ਇਹੋ ਹੀ ਚਾਹੁੰਦੇ ਸਨ, ਸਾਡੇ ਬਾਬਾ ਸਾਹਿਬ ਬਾਬਾ ਭੀਮ ਰਾਓ ਅੰਬੇਦਕਰ ਵੀ ਇਹੋ ਚਾਹੁੰਦੇ ਸਨ ਕਿ ਗਰੀਬਾਂ ਦਾ ਜਿਹੜਾ ਇਲਾਜ ਹੈ ਉਹ ਫ੍ਰੀ ਦੇ ਵਿੱਚ ਹੋਵੇ, ਗਰੀਬਾਂ ਦੀ ਸੁਣਵਾਈ ਹੋਵੇ। ਇਹ ਨਾ ਹੋਵੇ ਵੀ ਜੇ ਕੋਈ ਬਿਮਾਰ ਹੁੰਦਾ ਤੇ ਉਹਦਾ ਇਲਾਜ ਕੋਲੋਂ ਹੀ ਉਹਦੀ ਜਾਨ ਚਲੀ ਜਾਵੇ। ਉਹ ਪਰਿਵਾਰ ਜਿਹੜੇ ਪਰਿਵਾਰ ਗਰੀਬ ਸਨ, ਉਹ ਅੱਜ ਮਾਣ ਨਾਲ ਕਹਿ ਰਹੇ ਆ ਵੀ ਵਾਕਈ ਜੋ ਸਰਕਾਰ ਦੇ ਕੰਮ ਬਣਦੇ ਸੀ, ਜੋ ਸ਼ਹੀਦ ਚਾਹੁੰਦੇ ਸੀ, ਆਮ ਆਦਮੀ ਪਾਰਟੀ ਸਰਦਾਰ ਭਗਵੰਤ ਸਿੰਘ ਮਾਨ ਦੀ ਸਰਕਾਰ ਨੇ ਉਹਨਾਂ ਸੁਪਨਿਆਂ ਨੂੰ ਬੂਰ ਪਾਇਆ। ਜਿਹੜੀ ਹੜਤਾਲ ਕਰਨੀ ਆ, ਉਹ ਤੇ ਵੈਸੇ ਹੜਤਾਲ ਨਹੀਂ ਕਰਨੀ ਚਾਹੀਦੀ। ਜੇ ਕੋਈ ਮੰਗ ਆ, ਉਹ ਟੇਬਲ ਟਾਕ ਤੇ ਬਹਿ ਕੇ ਕਰਨੀ ਚਾਹੀਦੀ ਆ। ਤੇ ਇੱਕ ਇਹ ਕਹਿ ਦੇਣਾ ਮੰਗਾਂ ਦੇ ਵਿੱਚ ਕਿ ਜੇ ਸਾਡੀ ਕੋਈ ਬੰਦਾ ਚੋਰੀ ਕਰਦਾ ਫੜਿਆ ਗਿਆ, ਉਹਨੂੰ ਜੇ ਸਸਪੈਂਡ ਕੀਤਾ ਤੇ ਅਸੀਂ ਹੜਤਾਲ ਕਰਾਂਗੇ, ਇਹ ਤੇ ਕੋਈ ਤੁਕ ਨਹੀਂ ਨਾ ਬਣਦੀ। ਤੁਸੀਂ ਪ੍ਰੈਸ ਵਾਲੇ ਵੀ ਕਵਰੇਜ ਕਰਦੇ, ਤੁਹਾਨੂੰ ਵੀ ਪਤਾ ਵੀ ਕੀ ਮੰਗਾਂ ਨੇ। ਜਿਹੜੀਆਂ ਜੈਨੂਅਨ ਮੰਗਾਂ, ਉਹ ਤੇ ਅਸੀਂ ਉਹੀ ਹੱਲ ਕਰ ਦਿੰਦੇ ਆ। ਫਿਰ ਦਿਨ ਦਿਹਾੜ ਤੇ ਜਦੋਂ ਹੜਤਾਲ ਹੁੰਦੀ ਆ, ਵੇਖੋ 15 ਅਗਸਤ ਦੀ ਕੱਲ ਰੱਖੜੀ ਤੇ ਹੜਤਾਲ ਪਿਛਲੇ ਸਮੇਂ ਹੋਈ, ਲੋਹੜੀ ਤੇ ਹੜਤਾਲ ਕਰਦੇ ਆ, ਉਹਦੇ 'ਚ ਲੋਕਾਂ 'ਚ ਇਹ ਮੈਸੇਜ ਆਉਂਦਾ ਕਿ ਜਿਹੜੇ ਪ੍ਰਾਈਵੇਟ ਆਪਰੇਟਰ ਆ, ਉਹਨਾਂ ਕੋਲੋਂ ਇਹ ਬੰਦੇ ਮੋਟੀਆਂ ਅਮਾਉਂਟਾਂ ਲੈ ਕੇ ਜਾਣ ਬੁੱਝ ਕੇ ਦਿਨ ਦਿਹਾੜ ਤੇ ਹੜਤਾਲਾਂ ਕਰਦੇ ਆ, ਤਾਂ ਜੋ ਜਿਹੜੇ ਵੱਡੇ ਟਰਾਂਸਪੋਰਟਰ ਆ ਉਹਨਾਂ ਦੀਆਂ ਬੱਸਾਂ ਤੇ ਵੱਡੀਆਂ ਗਿਣਤੀ ਦੇ ਵਿੱਚ ਸਵਾਰੀਆਂ ਚੜ੍ਹਨ ਤੇ ਉਹ ਲੋਕਾਂ ਤੋਂ ਵੱਧ ਕਿਰਾਏ ਵਸੂਲ ਕੇ ਲੋਕਾਂ ਦੀ ਲੁੱਟ ਕਰਨ। ਹੁਣ ਆਪਣੀ ਸਰਕਾਰ ਨੇ ਤੇ ਜਿਹੜੀ ਬੀਬੀਆਂ ਉਹਨਾਂ ਨੂੰ ਫ੍ਰੀ ਦੇ ਵਿੱਚ ਸਫ਼ਰ ਦਿੱਤਾ। ਜਦੋਂ ਅੱਗੋਂ ਪਿੱਛੋਂ ਬੱਸਾਂ ਆਪਣੀਆਂ ਚੱਲਦੀਆਂ, ਸਰਕਾਰੀ ਬੱਸਾਂ, ਪ੍ਰਾਈਵੇਟ ਵਾਲੇ ਇੱਕ ਬੰਦੇ ਦੇ ਨਾਲ ਇੱਕ ਲੇਡੀ ਨੂੰ ਫ੍ਰੀ ਦੇ ਵਿੱਚ ਸਫ਼ਰ ਕਰਾਉਂਦੇ ਆ। ਕਈ ਵਾਰ ਦੋ ਬੰਦਿਆਂ ਦੇ ਨਾਲ ਇੱਕ ਲੇਡੀ ਨੂੰ ਫ੍ਰੀ ਕਰ ਦਿੰਦੇ ਪ੍ਰਾਈਵੇਟ ਵਾਲੇ। ਉਹ ਤਾਂ ਹੀ ਕਰਦੇ ਆ ਵੀ ਸਰਕਾਰੀ ਲੇਡੀਆਂ ਨੂੰ ਬਿਲਕੁਲ ਫ੍ਰੀ ਆ, ਔਰਤਾਂ ਨੂੰ ਬਿਲਕੁਲ ਫ੍ਰੀ ਆ। ਤੇ ਜਦੋਂ ਇਸ ਤਰ੍ਹਾਂ ਹੜਤਾਲ ਹੁੰਦੀ ਆ, ਉਹ ਬੀਬੀਆਂ ਤੋਂ ਪੂਰਾ ਕਿਰਾਇਆ ਵਸੂਲਦੇ ਆ, ਬੰਦਿਆਂ ਤੋਂ ਪੂਰਾ ਕਿਰਾਇਆ ਵਸੂਲਦੇ ਆ। ਲੁੱਟ ਤੇ ਆਮ ਲੋਕਾਂ ਦੀ ਹੋ ਗਈ ਨਾ। ਜੇ ਕੋਈ ਮੰਗ ਆ, ਉਹ ਆਪਾਂ ਨੂੰ ਬਹਿ ਕੇ ਹੱਲ ਕਰਨੀ ਚਾਹੀਦੀ ਹੈ, ਹੜਤਾਲ ਨਹੀਂ ਕਰਨੀ ਚਾਹੀਦੀ।